Punjab ਵਿੱਚ ਬਿਜਲੀ ਬੋਰਡ ਦੀਆਂ ਨਲਾਇਕੀਆਂ ਦੇ ਕਾਰਨ ਲਗਾਤਾਰ ਕੀਮਤੀ ਜਾਨਾਂ ਜਾ ਰਹੀਆਂ ਨੇ। ਇਸ ਤਰ੍ਹਾਂ ਦੀ ਨਲਾਇਕੀ ਸਾਹਮਣੇ ਆਈ Nabha ਬਲਾਕ ਦੇ ਪਿੰਡ ਲੁਬਾਣਾ ਵਿਖੇ, ਜਿੱਥੇ ਖੇਤਾਂ ਵਿੱਚ ਦੀ ਬਿਜਲੀ ਦੀ ਤਾਰ ਧਰਤੀ ਤੇ ਗਿਰੀ ਪਈ ਸੀ ਅਤੇ ਜਦੋਂ ਦੋ ਸਕੇ ਭਰਾ ਖੇਤਾਂ ਵਿੱਚ ਰੇਹ ਪਾ ਰਹੇ ਸਨ ਤਾਂ ਖੇਤਾਂ ਵਿੱਚ ਪਈ ਇਸ ਤਾਰ ਵਿੱਚ ਕਰੰਟ ਆ ਗਿਆ ਅਤੇ ਇੱਕ ਭਰਾ ਨੂੰ ਕਰੰਟ ਨੇ ਪੂਰੀ ਤਰ੍ਹਾਂ ਆਪਣੀ ਜਕੜ ਵਿੱਚ ਲੈ ਲਿਆ। ਜਦੋਂ ਦੂਸਰੇ ਭਰਾ ਨੇ ਆਪਣੇ ਭਰਾ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਵੀ ਕਰੰਟ ਦੀ ਲਪੇਟ ਵਿੱਚ ਲੈ ਲਿਆ ਅਤੇ ਦੋਵੇਂ ਭਰਾਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਪੂਰੇ ਪਿੰਡ ਵਿੱਚ ਸਹਿਮ ਦਾ ਮਾਹੌਲ ਪਸਰ ਗਿਆ ਹੈ। ਪਿੰਡ ਵਾਸੀਆਂ ਨੇ ਕਿਹਾ ਹੈ ਕਿ ਹਰਵੀਰ ਸਿੰਘ ਅਤੇ ਜਸਬੀਰ ਸਿੰਘ ਦੀ ਜੋ ਮੌਤ ਹੋਈ ਹੈ, ਇਸ ਦੇ ਸਿੱਧੇ ਜ਼ਿੰਮੇਵਾਰ ਬਿਜਲੀ ਬੋਰਡ ਦੇ ਅਧਿਕਾਰੀ ਨੇ, ਜਿਨ੍ਹਾਂ ਨੇ ਇਸ ਟੁੱਟੀ ਹੋਈ ਤਾਰ ਨੂੰ ਠੀਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਜਿਸ ਕਾਰਨ ਇਹ ਭਿਆਨਕ ਹਾਦਸਾ ਵਾਪਰ ਗਿਆ।
ਹਾਦਸਾ ਹੋਇਆ?
ਨਾ ਕਰੰਟ ਲੱਗਿਆ ਜੀ ਦੋ ਮੁੰਡਿਆਂ ਨੂੰ।
ਅੱਛਾ।
ਰੇਹ ਪਾਉਣੀ ਕਰਦੇ ਜ਼ਮੀਨ 'ਚ ਜੀ ਆਪਣੇ।
ਦੋਨੋਂ ਸਕੇ ਭਰਾ ਸੀਗੇ?
ਦੋਨੋਂ ਸਕੇ ਭਰਾ ਤੇ ਕੱਲ ਲਾਈਨ ਕੱਲ ਮੱਚੀ ਹੈ ਜੀ 4 ਵਜੇ।
ਫਿਰ ਬਿਜਲੀ ਬੋਰਡ ਨੂੰ ਪਤਾ ਨਹੀਂ ਲੱਗਿਆ ਕੱਲ੍ਹ ਦੀ?
ਨਾ ਕੋਈ ਨਹੀਂ ਪਤਾ ਲੱਗਾ ਜੀ ਬਿਜਲੀ ਬੋਰਡ, ਨਾ ਕੋਈ ਆਇਆ, ਹੁਣ ਤੱਕ ਵੀ ਨਹੀਂ ਆਇਆ ਜੀ ਉੱਥੇ ਤਾਂ। ਨਾ ਜੀ ਨਾ।
ਅਣਗਹਿਲੀ ਹੈ ਬਿਜਲੀ ਬੋਰਡ ਦੀ ਹੈ।
ਬਿਜਲੀ ਬੋਰਡ ਦੀ ਬਿਲਕੁਲ ਅਣਗਹਿਲੀ ਆ ਜੀ। ਉਹਨਾਂ ਨੂੰ 6 ਮਹੀਨੇ ਸਾਡੇ ਘਰ ਤਾਰਾਂ ਲਿਆਂਦੀਆਂ ਹੋ ਗਏ, 6 ਮਹੀਨੇ 'ਚ ਇਹਨਾਂ ਨੂੰ ਤਾਰਾਂ ਨਹੀਂ ਪਈਆਂ ਹੁਣ ਤੱਕ ਜੀ।
ਹਾਂ।
ਉਹੀ ਕੱਲ ਜਾਨਵਰ ਬੈਠੀ ਗਏ, ਉਹ ਮੱਚ ਗਈ ਤਾਰ, ਮੱਚ ਕੇ ਗਿਰ ਗਈ। ਅੱਜ ਇਹ ਰੇਹ ਪਾਉਣ ਗਏ ਸਵੇਰੇ ਕੋਈ 2:30 ਵਜੇ, ਇਹਨਾਂ ਦੇ ਦੋਵਾਂ ਦਾ ਹਾਦਸਾ ਹੋਇਆ।
ਕੱਲ੍ਹ ਦਾ ਕੋਈ ਬਿਜਲੀ ਅਧਿਕਾਰੀ ਕੋਈ ਉੱਥੇ ਨਹੀਂ ਆਇਆ, ਲਾਈਨ ਖਰਾਬ ਪਈ ਹੈ।
ਕੋਈ ਨਹੀਂ ਜੀ ਆਇਆ, ਕੋਈ ਨਹੀਂ ਆਇਆ। ਨਾ ਜੀ ਨਾ, ਕੋਈ ਨਹੀਂ ਆਇਆ। ਕੰਪਲੇਂਟ ਵੀ ਲਿਖਾਈ ਵੀ ਆ ਉਹਨਾਂ ਨੂੰ, ਕੋਈ ਨਹੀਂ ਆਇਆ, ਹੁਣ ਤੱਕ ਨਹੀਂ ਆਇਆ ਕੋਈ ਹਾਲੇ ਤੱਕ।
ਹਾਂ, ਦੋਨੋਂ ਵਿਆਹੇ ਹੋਏ ਸੀਗੇ?
ਹਾਂਜੀ, ਦੋਨੋਂ ਵਿਆਹੇ ਵੇ ਤੇ ਜੀ।
ਦੋਨੋਂ ਵਿਆਹੇ ਬੱਚੇ ਕਿੰਨੇ?
ਹਾਂ ਜੀ, ਮਤਲਬ ਇੱਕ ਇੱਕ ਬੱਚੇ, ਇੱਕ ਦੇ ਇੱਕ ਮੁੰਡਾ ਜੀ, ਇੱਕ ਦੇ ਇੱਕ ਮੁੰਡਾ ਔਰ ਕੁੜੀ।
ਤਿੰਨ ਬੱਚੇ ਨੇ ਜੀ, ਇੱਕ ਕੋਲ ਇਕੱਲਾ ਮੁੰਡਾ, ਇੱਕ
ਦੋਨੋਂ ਸਕੀਆਂ ਭੈਣ ਨੂੰ ਵਿਆਹੇ?
ਦੋਨੇ, ਹਾਂ, ਦੋਨੇ ਸਕੀਆਂ ਭੈਣਾਂ ਦੀਆਂ। ਇੱਕ ਦੀ ਉਮਰ 35 36 ਸਾਲ ਦੀ, ਇੱਕ ਦੀ 31 32 ਸਾਲ ਦੀ।
ਹੋਇਆ ਇਹ?
ਬਹੁਤ ਮਾੜਾ ਹੋਇਆ ਜੀ ਇਸ ਤਾਂ, ਬਹੁਤ ਮਾੜਾ ਹੋਇਆ ਸਾਡੇ ਪਰਿਵਾਰ ਚੋਂ ਹੀ ਤੇ ਜੀ ਮੁੰਡਾ ਜੀ।
ਮਹਾਰਾਜ ਜੀ, ਸਾਡਾ ਪਰਿਵਾਰ ਤੇ ਜੀ ਸਾਰਾ।
ਹਾਂ।
ਅਸੀਂ ਤਾਂ ਬਹੁਤ ਮਾੜਾ ਕੰਮ ਹੋ ਗਿਆ ਜੀ, ਬਹੁਤ ਬਿਜਲੀ ਵਾਲਿਆਂ ਦੀ ਪੂਰੀ ਗਲਤੀ ਹੈ ਜੀ।
ਹੂੰ। ਨਹੀਂ।
ਜੇ ਬਿਜਲੀ ਵਾਲੇ ਸਮਾਰਦੇ, ਸਾਡੇ ਭਾਈ ਬਚ ਰਹਿੰਦੇ, ਸਾਡੇ ਭਤੀਜੇ ਬਚ ਰਹਿੰਦੇ ਮੁੰਡੇ।
ਹਾਂ।
ਇਹ ਤਾਂ ਬਹੁਤ ਮਾੜਾ ਹੋ ਗਿਆ ਜੀ।
ਖੇਤ 'ਚ ਤਾਂ ਜੀ ਹੁਣ ਆਪਦੇ ਕੰਮ ਕਰਨ ਜਾਣਾ ਹੀ ਹੈ।
ਬਿਜਲੀ ਬੋਰਡ ਦੀ ਅਣਗਹਿਲੀ ਮੰਨਦੇ ਹੋ?
ਅਣਗਹਿਲੀ ਪੂਰੀ ਹੈ ਜੀ, ਪੂਰੀ ਅਣਗਹਿਲੀ ਨਾਲ ਮੁੰਡੇ ਹੋ ਗਏ।
ਅਣਗਹਿਲੀ।
ਪਿੰਡ ਤਾਰਾਂ ਲਿਆਂਦੀਆਂ ਪਈਆਂ ਜੀ, ਤਾਰਾਂ ਪਾਉਣ ਨਹੀਂ ਕੋਈ ਆਇਆ।
ਹੂੰ।
ਘਰੇ ਤਾਰਾਂ ਪਈਆਂ ਨੇ।
ਕਿੰਨੀ ਦੇਰ ਤੋਂ ਪਈਆਂ ਤਾਰਾਂ ਉਹ?
6 ਮਹੀਨੇ ਹੋ ਗਏ ਜੀ।
ਅੱਛਾ, ਕੋਈ ਅਧਿਕਾਰੀ ਨਹੀਂ ਆਉਂਦਾ?
ਕੋਈ ਅਧਿਕਾਰੀ ਆਉਂਦਾ ਨਹੀਂ ਜੀ।
ਦੋ ਬ੍ਰਦਰ।
ਸਾਡੇ ਕੋਲ 6:10 ਵਜੇ ਦੇ ਕਰੀਬ ਦੋ ਮਰੀਜ਼ ਆਏ ਸੀਗੇ ਜੋ ਬ੍ਰੌਡ ਡੈਡ ਸੀ, ਜਸਵੀਰ ਸਿੰਘ ਤੇ ਹਰਵੀਰ ਸਿੰਘ। ਉਹਨਾਂ ਦੇ ਮੁਤਾਬਿਕ ਤਾਂ ਉਹਨਾਂ ਨੂੰ ਇਲੈਕਟ੍ਰਿਕ ਕਰੰਟ ਲੱਗਿਆ ਹੈ। ਬਾਕੀ ਆਪਾਂ ਕੱਲ ਪੋਸਟਮਾਰਟਮ ਕਰਾਵਾਂਗੇ ਤੇ ਪੁਲਿਸ ਕਾਰਵਾਈ ਭੇਜ ਦਿੱਤੀ ਹੈ। ਉਸ ਤੋਂ ਬਾਅਦ ਹੀ ਦੇਖਦੇ ਹਾਂ ਕਿ ਕੀ ਆਉਂਦਾ ਪੋਸਟਮਾਰਟਮ 'ਚ।